ਗੁਰਨੇ, ਅਹਿਮਦਪੁਰ, ਬਰੇ, ਮੰਡਾਲੀ, ਅੱਕਾਂ ਵਾਲੀ, ਜਿੱਥੋਂ ਤੱਕ ਇਹ ਚੋਆ ਜਾਂਦਾ ਭਰਾਵੋ, ਤੁਸੀਂ ਦੇਖ ਸਕਦੇ ਹੋ ਇਹ ਚੋਏ ਦੇ ਹਾਲਾਤ ਕੀ ਬਣੇ ਪਏ ਨੇ। ਇਹ ਚੋਆ ਜਿਹੜਾ ਇਹ ਉਛਲਣ ਦੇ ਕਿਨਾਰੇ ਆ, ਤਾਂ ਬੰਨ ਕਦੋਂ ਵੀ ਟੁੱਟ ਸਕਦਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਇਹ ਚੋਆ ਜਿਹੜਾ ਆਪਾਂ ਗੁਰਨੇ ਖੜੇ ਆ ਚੋਏ ਦੇ ਉੱਤੇ, ਜਿਹੜਾ ਬੁਢਲਾਡੇ ਤੋਂ ਮਾਨਸਾ ਨੂੰ ਸੜਕ ਜਾਂਦੀ ਆ, ਆਪਾਂ ਉਸ ਚੋਏ ਦੀ ਗੱਲ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹਦੇ ਹਾਲਾਤ ਨੇ ਜਿਹੜੇ ਉਹ ਕਿਹੋ ਜਿਹੇ ਬਣੇ ਹੋਏ ਨੇ। ਇਹ ਕਦੋਂ ਵੀ ਟੁੱਟ ਸਕਦਾ, ਕਿਉਂਕਿ ਇਹਦੇ ਵਿੱਚ ਪਾਣੀ ਆ ਜਿਹੜਾ ਉਹ ਬਹੁਤ ਜ਼ਿਆਦਾ ਆ ਰਿਹਾ, ਪਾਣੀ ਦੀ ਸਪੀਡ ਆ ਜਿਹੜੀ ਉਹ ਬਹੁਤ ਜ਼ਿਆਦਾ ਆ। ਪੁਲ ਦੇ ਨਾਲ ਲੱਗਣ ਤੋਂ ਸਿਰਫ ਇਹ ਅੱਧਾ ਕੁ ਫੁੱਟ ਥੱਲੇ ਆ ਤੇ ਪਾਣੀ ਬਹੁਤ ਜ਼ਿਆਦਾ ਆ। ਜਿੱਥੋਂ ਤੱਕ ਤੁਹਾਡੀ ਨਿਗਾਹ ਪੈਂਦੀ ਹੈ, ਤੁਸੀਂ ਦੇਖ ਸਕਦੇ ਹੋ ਵੀ ਪਾਣੀ ਆ ਜਿਹੜਾ ਕਿੰਨਾ ਜ਼ਿਆਦਾ ਆ ਰਿਹਾ। ਅੱਜ ਤੱਕ ਇਹ ਚੋਆ ਜਿਹੜਾ ਆਪਾਂ ਕਦੇ ਇੰਨਾ ਭਰਿਆ ਨਹੀਂ ਦੇਖਿਆ ਹੋਣਾ ਜਿੰਨਾ ਇਹ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਹੀ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣ ਚੁੱਕੇ ਨੇ। ਪਰ ਹੁਣ ਜਿਹੜਾ ਆਹ ਚੋਆ ਰਹਿੰਦਾ ਸੀ, ਇਹ ਆਪਾਂ ਅੱਜ ਤੱਕ ਨਹੀਂ ਦੇਖਿਆ ਕਦੇ ਇੰਨਾ ਭਰਿਆ, ਤੇ ਇਹ ਪਹਿਲੀ ਵਾਰੀ ਦੇਖ ਰਹੇ ਹਾਂ, ਇੰਨਾ ਭਰਿਆ ਕਦੇ ਨਹੀਂ ਦੇਖਿਆ ਸੀ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕੇਲੀਆਂ ਨੇ ਜਿਹੜੀਆਂ, ਤੇ ਇਹਦੀ ਜਿਹੜੀ ਸਫਾਈ ਹੈ ਇਹ ਕਿੰਨੀ ਕੁ ਹੋਈ ਹੈ, ਇਹ ਸਾਰਿਆਂ ਨੂੰ ਲਗਭਗ ਪਤਾ ਹੀ ਹੈ। ਇਹ ਗੱਲਾਂ ਤੇ ਹੁਣ ਬਹਿਸਬਾਜ਼ੀ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਹਾਲਾਤ ਨੇ ਜਿਹੜੇ ਕਿੰਨੇ ਜ਼ਿਆਦੇ ਨਾਜ਼ੁਕ ਬਣੇ ਹੋਏ ਨੇ। ਨਾਲ ਲੱਗਦੇ ਸਾਰੇ ਪਿੰਡਾਂ ਨੂੰ ਬੇਨਤੀ ਹੈ ਭਰਾਵੋ ਕਿ ਆਪਦਾ ਖਿਆਲ ਰੱਖਿਓ ਤੇ ਆਪਦੇ ਡੰਗਰ ਪਸ਼ੂਆਂ ਦਾ ਵੀ ਨਾਲ ਹੀ ਖਿਆਲ ਰੱਖਿਓ। ਤੁਸੀਂ ਦੇਖ ਸਕਦੇ ਹੋ ਵੀ ਇਹਦੇ ਹਾਲਾਤ ਨੇ ਜਿਹੜੇ ਚੋਏ ਦੇ ਕਿੰਨੇ ਜ਼ਿਆਦੇ ਖਰਾਬ ਬਣ ਚੁੱਕੇ ਨੇ ਤੇ ਪਾਣੀ ਆ ਜਿਹੜਾ ਉਹ ਇੰਨਾ ਜ਼ਿਆਦਾ ਆ ਰਿਹਾ, ਸਾਰੇ ਦੇਖ ਕੇ ਹੈਰਾਨ ਹੋ ਰਹੇ ਨੇ। ਇੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਇਹ ਚੋਏ ਨੂੰ ਦੇਖਣ ਆ ਰਹੇ ਸੀ। ਤੁਸੀਂ ਦੇਖ ਸਕਦੇ ਹੋ ਸ਼ਾਮ ਦਾ ਟਾਈਮ ਹੈ, ਤਰੀਕ ਹੈਗੀ ਹੈ ਛੱਬੀ ਤੇ ਅੱਜ ਸ਼ਾਮ ਦੀ ਵੀਡੀਓ ਹੈ। ਤੁਸੀਂ ਦੇਖ ਸਕਦੇ ਹੋ ਹਾਲਾਤ ਇਹਦੇ ਕਿਸ ਤਰੀਕੇ ਦੇ ਬਣੇ ਹੋਏ ਨੇ। ਸਿਰਫ ਅੱਧਾ ਫੁੱਟ ਨੀਚੇ ਹੈ ਇਹ ਪੁਲ ਦੇ ਨਾਲੋਂ। ਜੇ ਅੱਧਾ ਫੁੱਟ ਪਾਣੀ ਹੋਰ ਆ ਗਿਆ ਤਾਂ ਸੋਚ ਸਕਦੇ ਹਾਂ ਵੀ ਆਪਾਂ ਇਹ ਕਈ ਵਾਰੀ ਪੁਲ ਵੀ ਟੁੱਟ ਸਕਦਾ। ਇਹ ਵੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਇੰਨਾ ਜ਼ਿਆਦਾ ਪਾਣੀ ਆ ਰਿਹਾ ਤੇ ਪੁਲ ਨੂੰ ਵੀ ਲੰਘਾਉਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਦੇ ਪਿੰਡ ਜਿੰਨੇ ਵੀ ਲੱਗਦੇ ਨੇ ਸਾਰੇ ਪਿੰਡਾਂ ਦੇ ਵਿੱਚ ਇਹ ਵੀਡੀਓ ਪਹੁੰਚਦੀ ਕਰ ਦਿਓ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਤੁਹਾਡੇ ਇੱਕ ਇੱਕ ਸ਼ੇਅਰ ਦੇ ਨਾਲ ਇਹ ਵੀਡੀਓ ਹੈ ਜਿਹੜੀ ਕਿਸੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋ ਸਕਦੀ ਹੈ, ਕਿਸੇ ਦਾ ਫਾਇਦਾ ਹੋ ਸਕਦਾ, ਜਾਨੀ ਨੁਕਸਾਨ ਤੋਂ ਬਚਾਅ ਹੋ ਸਕਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।